ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਆਪਾਂ ਕਰਚੇ ਵਿੱਚ ਵਾਹ ਕੇ ਦੋ ਵਾਰੀ ਤਵੀਆਂ ਨਾਲ ਰੌਣੀ ਸ਼ੁਰੂ ਕਰੀ ਹੈ ਤੇ ਆਪਾਂ ਹੁਣ ਰੌਣੀ ਕਰ ਰਹੇ ਹਾਂਗੇ। ਦੇਖ ਰਹੇ ਹੋ ਤੁਸੀਂ, ਬਾਈ ਹੁਣੀ ਰੌਣੀ ਕਰਦੇ ਨੇ ਤੇ ਪਾਣੀ ਛੱਡਿਆ ਹੈ, ਮਤਲਬ ਕਰਚੇ ਬਿਲਕੁਲ ਨੀਵੇਂ ਹੋ ਚੁੱਕੇ ਨੇ ਵਿੱਚ ਵਾਹੁਣ ਨਾਲ, ਤੇ ਲੱਗਦਾ ਵੀ ਹੁਣ ਜਦੋਂ ਇਹ ਪਾਣੀ ਦੇ ਵਿੱਚ ਭਿੱਜ ਜਾਣਗੇ ਤਾਂ ਇਹ ਜਦੋਂ ਆਪਾਂ ਦੁਬਾਰੇ ਕਣਕ ਬੀਜਣੀ ਉਦੋਂ ਨੂੰ ਖਾਸੇ ਗਲ ਜਾਣਗੇ। ਜਿਹੜੇ ਥੋੜ੍ਹੇ ਬਹੁਤੇ ਰਹਿ ਜਾਣਗੇ, ਚਲੋ ਉਹ ਆਪਣੇ ਕੋਲ ਮੂਹਰੇ ਸਮਾਂ ਹੁੰਦਾ ਵੀ ਆਪਾਂ ਉਹ ਵੀ ਵਿੱਚ ਪਾਣੀ ਦੇ ਗਲ ਜਾਣਗੇ। ਸੋ ਪਾਣੀ ਛੱਡਿਆ ਹੋਇਆ ਆਪਣਾ, ਕੱਸੀ ਦਾ ਪਾਣੀ ਦਾ ਵੈਸੇ ਹੈ ਨਹੀਂ ਗਾ, ਮੋਟਰ ਨਾਲ ਪਾਣੀ ਆਪਾਂ ਰੌਣੀ ਕਰ ਰਹੇ ਹਾਂ। ਰੌਣੀ ਕਰਨ ਤੋਂ ਬਾਅਦ ਲੱਗਦਾ ਵੀ ਅੱਠ ਦਸ ਦਿਨਾਂ ਦੇ ਵਿੱਚ ਆਪਣਾ ਵਾਹਣ ਬੱਤ ਆ ਜਾਊਗਾ ਤੇ ਫਿਰ ਦੋਸਤੋ ਆਪਾਂ ਕਣਕ ਬੀਜ ਦਿਆਂਗੇ। ਮਤਲਬ ਬੇਨਤੀ ਹੈ ਵੀ ਕੋਸ਼ਿਸ਼ ਕਰੋ ਕਰਚਿਆਂ ਨੂੰ ਅੱਗ ਨਾ ਲਾਓ ਤੇ ਰੌਣੀ ਵਗੈਰਾ ਕਰਕੇ ਜਾਂ ਇੱਦਾਂ ਹੀ ਮਲਚਰ ਨਾਲ ਮਲਚਰ ਮਾਰ ਕੇ ਉਸ ਤੋਂ ਬਾਅਦ ਰਟਾਵੇਂ ਹਲ ਨਾਲ ਵਾਹ ਕੇ ਰੂਟਾਵੇਟਰ ਨਾਲ ਆਪਾਂ ਵਧੀਆ ਬੀਜ ਸਕਦੇ ਹਾਂ, ਵਧੀਆ ਕਣਕ ਬੀਜੀ ਜਾਊਗੀ। ਸੋ ਕੋਸ਼ਿਸ਼ ਕਰੋ ਵੀ ਅੱਗ ਨਾ ਲਾਓ, ਅੱਗ ਤੋਂ ਬਚਾਅ ਰੱਖੋ। ਧੰਨਵਾਦ ਜੀ।